ਜੇ ਕਿਹਦੀ ਕਿਹਦੀ ਫੇਵਰੇਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੀ ਤੇ ਜੇ ਬਹੁਤ ਜ਼ਿਆਦਾ ਫੇਵਰੇਟ ਹੈ ਕਚਾਲੂ ਚਾਟ। ਮੈਂ ਬਚਪਨ 'ਚ ਅਕਸਰ ਹੀ ਇਹ ਵਾਲੀ ਚਾਟ ਖਾਇਆ ਕਰਦੀ ਸੀ, ਕਚਾਲੂ ਚਾਟ। ਅੱਜ ਅਸੀਂ ਘਰ ਬਣਾਵਾਂਗੇ ਕਚਾਲੂ ਫਰੂਟ ਚਾਟ, ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਮੈਂ ਅੱਧਾ ਕਿਲੋ ਲੈ ਲਈ ਸੀ ਕਚਾਲੂ। ਕਚਾਲੂ ਨੂੰ ਮੈਂ ਪਹਿਲੇ ਧੋ ਕੇ ਨਾ ਕੁੱਕਰ 'ਚ ਐਡ ਕਰਤਾ, ਨਾਲੇ ਐਡ ਕਰਤਾ ਸੀ ਇਹ 'ਚ ਪਾਣੀ। ਮੈਂ 2 ਗਲਾਸ ਐਡ ਕੀਤਾ ਸੀਗਾ ਪਾਣੀ ਦਾ। ਹੁਣ ਅਸੀਂ ਕੁੱਕਰ ਨੂੰ ਰੱਖਤਾ ਗੈਸ ਤੇ, ਤੇ ਗੈਸ ਨੂੰ ਰੱਖਤਾ ਹਾਈ ਫਲੇਮ ਤੇ। ਇਹਨੂੰ ਹੀ 5 ਤੋਂ 6 ਵਿਸਲ ਆਉਣ ਦੇਵਾਂਗੇ, ਕਿਉਂਕਿ ਕਚਾਲੂ ਨੂੰ ਗਲਣ ਲੱਗੇ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ, ਇਸ ਲਈ ਇਹਨੂੰ 6 ਵਿਸਲ ਆ ਗਈ ਸੀ, ਅਸੀਂ ਗੈਸ ਨੂੰ ਕਰ ਦਿੱਤਾ ਹੁਣ ਬੰਦ। ਕੁੱਕਰ ਨੂੰ ਇਸੇ ਤਰੀਕੇ ਨਾਲ ਪਿਆ ਰਹਿਣ, ਆਪਣੇ ਆਪ ਵਿਸਲ ਨਿਕਲੇਗੀ ਤਾਂ ਅਸੀਂ ਕੁੱਕਰ ਨੂੰ ਖੋਲ੍ਹ ਕੇ ਚੈੱਕ ਕਰਾਂਗੇ। ਹੁਣ ਇੱਕ ਲੈ ਲਈ ਕੌਲੀ 'ਚ ਬਣਾਵਾਂਗੇ ਮਸਾਲਾ। 1 ਚਮਚ ਨਮਕ, 1 ਚਮਚ ਲੈ ਲਿਆ ਚਾਟ ਮਸਾਲਾ, ਅੱਧਾ ਚਮਚ ਕਾਲੀ ਕੁੱਟੀ ਮਿਰਚ, ਅੱਧਾ ਚਮਚ ਕਾਲੇ ਵਾਲਾ ਨਮਕ, ਇਹਨਾਂ ਟੇਸਟ ਬਹੁਤ ਵਧੀਆ ਆਏਗਾ, ਅੱਧਾ ਚਮਚ ਜੀਰਾ ਪਾਊਡਰ, ਅੱਧਾ ਚਮਚ ਲੈ ਲਿਆ ਧਨੀਆ ਪਾਊਡਰ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹ 'ਚ ਪਾਣੀ ਵਗੈਰਾ ਕੁਛ ਨਹੀਂ ਐਡ ਕਰਨਾ, ਮਸਾਲੇ ਨੂੰ ਰੱਖ ਦੇਵਾਂਗੇ ਸਾਈਡ ਤੇ। ਕੁੱਕਰ ਦੀ ਵਿਸਲ ਆਪਣੇ ਆਪ ਨਿਕਲ ਗਈ ਸੀ। ਹੁਣ ਕੁੱਕਰ ਨੂੰ ਖੋਲ੍ਹ ਕੇ ਕਚਾਲੂ ਬਹੁਤ ਵਧੀਆ ਤਰੀਕੇ ਨਾਲ ਗਲ ਗਏ, ਤੁਸੀਂ ਦੇਖ ਸਕਦੇ ਸਾਰੇ ਕਚਾਲੂ ਨੂੰ ਇੱਕ ਪਲੇਟ 'ਚ ਨਿਕਾਲਤਾ ਤੇ ਹਾਲੇ ਬਹੁਤ ਜ਼ਿਆਦਾ ਗਰਮ, ਇਹਨੂੰ ਸਾਈਡ ਤੇ ਰੱਖ ਦਾਂਗੇ, ਠੰਡੇ ਹੋਣਗੇ ਤਾਂ ਇਹਨੂੰ ਛਿੱਲਾਂਗੇ। ਹੁਣ ਇੱਧਰ ਅਸੀਂ ਲੈ ਲਿਆ ਕੁਝ ਫਰੂਟ, ਕਿਉਂਕਿ ਅੱਜ ਅਸੀਂ ਬਣਾ ਰਹੇ ਕਚਾਲੂ ਫਰੂਟ ਚਾਟ ਬਣਾ ਕੇ ਤਿਆਰ ਕਰਾਂਗੇ। ਇੱਕ ਲੈ ਲਿਆ ਵੱਡੇ ਸਾਈਜ਼ ਦਾ ਪਿਆਜ਼, ਇਹਨੂੰ ਬਾਰੀਕ ਕੱਟ ਲਿਆ ਸੀਗਾ। ਨਾਲੇ ਇੱਕ ਮੈਂ ਲੈ ਲਿਆ ਸੀ ਸੇਬ, ਉਹਨੂੰ ਵੀ ਟੁਕੜਿਆਂ 'ਚ ਕੱਟ ਲਿਆ ਸੀ। ਦੋ ਲੈ ਲਏ ਸੀ ਕੇਲੇ, ਉਹਨੂੰ ਵੀ ਇਸੇ ਤਰੀਕੇ ਨਾਲ ਟੁਕੜੇ 'ਚ ਮੈਂ ਕੱਟ ਲਏ ਸੀਗੇ। ਜੋ ਮੇਰੇ ਕੋਲ ਫਰੂਟ ਸੀ, ਮੈਂ ਉਹ ਵਾਲਾ ਫਰੂਟ ਇੱਥੇ ਲੈ ਲਿਆ ਸੀ। ਫਰੂਟ ਨੂੰ ਰੱਖ ਦੇਵਾਂਗੇ ਸਾਈਡ ਤੋਂ। ਉੱਧਰ ਲੈ ਲਿਆ ਕਚਾਲੂ। ਕਚਾਲੂ ਦਾ ਮੈਂ ਸਾਰੇ ਕਚਾਲੂ ਦਾ ਛਿਲਕਾ ਹਟਾ ਦਿੱਤਾ ਸੀਗਾ। ਹੁਣ ਕਚਾਲੂ ਨੂੰ ਇਸੇ ਤਰੀਕੇ ਨਾਲ ਹੀ ਟੁਕੜਿਆਂ 'ਚ ਕੱਟ ਕੇ ਤਿਆਰ ਕਰ ਲਾਂਗੇ। ਸਾਰੇ ਕਚਾਲੂ ਨੂੰ ਮੈਂ ਕੱਟ ਲਿਆ ਸੀ। ਹੁਣ ਇਹ 'ਚ ਐਡ ਕਰ ਦਾਂਗੇ ਜੋ ਅਸੀਂ ਫਰੂਟ ਕੱਟ ਕੇ ਰੱਖਿਆ ਸੀ, ਫਰੂਟ ਤੇ ਪਿਆਜ਼ ਤੇ ਨਾਲੇ ਸੇਬ ਅਸੀਂ ਇਹ 'ਚ ਐਡ ਕਰਤਾ। ਹੁਣ ਇਹ 'ਚ ਛਿਣਕ ਦੇਵਾਂਗੇ ਜੋ ਅਸੀਂ ਮਸਾਲਾ ਬਣਾ ਕੇ ਰੱਖਿਆ ਸੀ ਨਾ, 2 ਚਮਚ ਭਰ ਕੇ ਮੈਂ ਇਹ 'ਚ ਮਸਾਲਾ ਛਿਣਕ ਦੇਵਾਂਗੀ। ਹੁਣ ਇਹ 'ਚ ਅਸੀਂ ਐਡ ਕਰ ਦਾਂਗੇ ਦੋ ਹਰੀ ਮਿਰਚ ਨੂੰ ਬਾਰੀਕ ਕੱਟ ਕੇ ਲਿਆ ਸੀ। ਜੇ ਤੁਸੀਂ ਬੱਚਿਆਂ ਲਈ ਬਣਾ ਰਹੇ, ਤੁਸੀਂ ਹਰੀ ਮਿਰਚ ਸਕਿਪ ਕਰ ਸਕਦੇ ਹੋ। ਤੁਸੀਂ ਕਿੰਨਾ ਤਿੱਖਾ ਖਾਣਾ ਪਸੰਦ ਕਰ ਰਹੇ ਹੋ, ਉਸ ਹਿਸਾਬ ਨਾਲ ਤੁਸੀਂ ਮਿਰਚ ਐਡ ਕਰ ਸਕਦੇ ਹੋ। ਹੁਣ ਇਹਨੂੰ ਚਟਪਟਾ ਬਣਾਉਣ ਲਈ ਮੈਂ ਇਹ 'ਚ ਐਡ ਕਰਤਾ ਸੀ ਇਮਲੀ ਦਾ ਪਾਣੀ। ਇਹ ਨਾਲ ਬਹੁਤ ਹੀ ਚਟਪਟੀ ਬਣ ਕੇ ਤਿਆਰ ਹੁੰਦੀ ਹੈ। ਢੱਕਣ ਲਗਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਲੋ ਜੀ, ਸਾਡੀ ਕਚਾਲੂ ਦੀ ਫਰੂਟ ਚਾਟ ਘਰ ਬਣ ਕੇ ਤਿਆਰ ਹੈ। ਉੱਪਰ ਥੋੜ੍ਹਾ ਜਿਹਾ ਮਸਾਲਾ ਜੋ ਬਣਾ ਕੇ ਰੱਖਿਆ, ਹੋਰ ਥੋੜ੍ਹਾ ਥੋੜ੍ਹਾ ਮਸਾਲਾ ਉੱਪਰ ਅਸੀਂ ਛਿਣਕ ਦਾਂਗੇ। ਲੋ ਜੀ, ਲੱਗ ਰਹੀ ਨਾ ਬਿਲਕੁਲ ਠੇਲੇ ਵਾਲੀ ਫਰੂਟ ਚਾਟ ਬਣ ਕੇ ਤਿਆਰ ਹੋਈ ਹੈ। ਕਚਾਲੂ ਫਰੂਟ ਚਾਟ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਕਿਹਦੀ ਕਿਹਦੀ ਫੇਵਰੇਟ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੀ ਤੇ ਬਹੁਤ ਹੀ ਜ਼ਿਆਦਾ ਫੇਵਰੇਟ, ਜੇ ਮੈਂ ਬਚਪਨ 'ਚ ਅਕਸਰ ਇਹ ਵਾਲੀ ਚਾਟ ਖਾਇਆ ਕਰਦੀ ਸੀ ਤੇ ਜੇ ਸਿਰਫ 5 ਰੁਪਏ ਦੀ ਉਸ ਟਾਈਮ ਚਾਟ ਮਿਲਦੀ ਸੀ, ਬਸ ਖਾ ਕੇ ਮਨ ਖੁਸ਼ ਹੋ ਜਾਂਦਾ ਸੀ। ਵੀਡੀਓ ਕਿੱਦਾਂ